ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਰਵਣ ਕਰਾਂਗੇ ਕਿ ਕਿਵੇਂ ਇੱਕ ਨਿਗਾਹੇ ਵਾਲੇ ਪੀਰ ਦਾ ਚੇਲਾ ਗੁਰੂ ਜੀ ਦਾ ਸਿੱਖ ਬਣ ਗਿਆ। ਚਲੋ ਜੀ, ਹੁਣ ਇਹ ਸਾਖੀ ਅਸੀਂ ਸਰਵਣ ਕਰਦੇ ਹਾਂ। ਜਿਵੇਂ ਹੀ ਕੱਤਕ ਦਾ ਮਹੀਨਾ ਲੰਘਿਆ ਤੇ ਮੱਘਰ ਆ ਗਿਆ। ਸਾਹਿਬ ਸ੍ਰੀ Guru gobind singh ji ਦਾ ਦੀਵਾਨ ਸਜਿਆ ਹੋਇਆ ਸੀ। ਉੱਥੇ ਉਹਨਾਂ ਨੇ ਕੀਰਤਨ ਕੀਤਾ। ਬਹੁਤ ਸੰਗਤਾਂ ਆਈਆਂ। ਉਸ ਸਮੇਂ ਸਭ ਨੇ ਕਿਹਾ, ਗੁਰੂ ਜੀ ਸਾਨੂੰ ਵੀ ਸਿੱਖੀ ਦੀ ਦਾਤ ਬਖਸ਼ੋ। ਅਜੇ ਸਿੱਖ ਬੇਨਤੀਆਂ ਹੀ ਕਰ ਰਹੇ ਸੀ, ਇੰਨੇ ਨੂੰ ਇੱਕ ਵਣਜਾਰਾ ਗੁਰੂ ਜੀ ਦੇ ਦਰਬਾਰ 'ਚ ਚੱਲ ਕੇ ਆਇਆ। ਉਸਨੇ ਆ ਕੇ ਸਤਿਗੁਰੂ ਜੀ ਦੇ ਅੱਗੇ 2000 ਰੁਪਏ ਰੱਖਿਆ ਤੇ ਮੱਥਾ ਟੇਕਿਆ। ਉਸਨੇ ਉਹਨਾਂ ਜਵਾਨਿਆਂ ਦਾ 2000 ਰੁਪਇਆ ਰੱਖਿਆ ਸੀ। ਗੁਰੂ ਜੀ ਨੇ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕੀਤਾ ਤੇ ਪੁੱਛਿਆ ਕਿ ਤੁਸੀਂ ਆਏ ਹੋ, ਇਹ ਤਾਂ ਠੀਕ ਹੈ, ਪਰ ਪਹਿਲਾਂ ਸਾਨੂੰ ਇਹ ਦੱਸੋ ਕਿ ਤੁਸੀਂ ਕਿਸ ਦੇ ਸਿੱਖ ਹੋ? ਉਸ ਵਣਜਾਰੇ ਨੇ ਸਾਰੇ ਸਿੱਖਾਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ ਸੀ। ਸਾਹਿਬ ਸ੍ਰੀ Guru gobind singh ji ਤਾਂ ਆਪ ਜਾਣੀ ਜਾਣ ਸੀ, ਪਰ ਉਹ ਇਹ ਜਾਣਨਾ ਚਾਹੁੰਦੇ ਸੀ ਕਿ ਉਸ ਦੇ ਦਿਲ ਵਿੱਚ ਕੀ ਹੈ। ਉਹਨਾਂ ਨੂੰ ਇੰਜ ਸੀ ਕਿ ਇਹ ਆਪਣੇ ਮੁਖ ਤੋਂ ਦੱਸੇ। ਗੁਰੂ ਜੀ ਨੇ ਪੁੱਛਿਆ ਕਿ ਤੁਸੀਂ ਗੁਰੂ ਦੇ ਸਿੱਖ ਹੋ, ਕੀ ਤੁਸੀਂ ਦਸਵੰਧ ਦੇਣ ਆਏ ਹੋ? ਉਸਨੇ ਹੱਥ ਜੋੜ ਕੇ ਕਿਹਾ, ਨਹੀਂ ਜੀ, ਮੈਂ ਮੁਲਤਾਨ ਨਗਰ ਦਾ ਰਹਿਣ ਵਾਲਾ ਹਾਂ ਤੇ ਮੈਂ ਨਿਗਾਹੇ ਵਾਲੇ ਪੀਰ ਦਾ ਮੁਰੀਦ ਹਾਂ। ਮੈਂ ਤਾਂ ਇੱਥੇ ਵਪਾਰ ਕਰਨ ਆਇਆ ਸੀ, ਪਰ ਮੇਰਾ ਮਾਲ ਨਹੀਂ ਵਿਕਿਆ ਤੇ ਮੈਂ ਨਿਰਾਸ਼ ਹੋ ਗਿਆ। ਮੈਂ ਕਿਸੇ ਨੂੰ ਪੁੱਛਿਆ ਕਿ ਇੱਥੇ ਕੋਈ ਇਹੋ ਜਿਹਾ ਪੀਰ ਰਹਿੰਦਾ ਹੈ ਜਿਸ ਤੋਂ ਮੈਂ ਸੁੱਖਣਾ ਸੁੱਖਾਂ ਤੇ ਉਹ ਕੋਈ ਕਲਾ ਵਰਤਾਵੇ। ਮੈਨੂੰ ਲੋਕਾਂ ਨੇ ਆਪ ਜੀ ਨੂੰ ਪੀਰਾਂ ਦਾ ਪੀਰ ਦੱਸਿਆ। ਉਹ ਕਹਿੰਦੇ ਕਿ ਸਾਰੀ ਦੁਨੀਆ ਇਹਨਾਂ ਨੂੰ ਸੀਸ ਝੁਕਾਉਂਦੀ ਹੈ। ਜਿਵੇਂ ਹੀ ਮੈਂ ਆਪ ਜੀ ਦੀ ਸੋਭਾ ਸੁਣੀ ਕਿ ਤੁਸੀਂ ਪੀਰਾਂ ਦੇ ਪੀਰ ਹੋ, ਪਾਤਸ਼ਾਹ ਦੇ ਪਾਤਸ਼ਾਹ ਹੋ, ਤਾਂ ਮੈਂ ਸੁੱਖਣਾ ਸੁੱਖੀ ਕਿ ਮੇਰਾ ਮਾਲ ਵਿਕ ਜਾਵੇ ਤੇ ਉਹ ਵਿਕ ਵੀ ਗਿਆ। ਪਹਿਲਾਂ ਤਾਂ ਕੋਈ ਚੀਜ਼ ਵਿਕੀ ਹੀ ਨਹੀਂ, ਪਰ ਇੱਕਦਮ ਪਤਾ ਨਹੀਂ ਕੀ ਹੋਇਆ, ਮੇਰਾ ਸਾਰਾ ਸਮਾਨ ਹੀ ਵਿਕ ਗਿਆ। ਮੈਂ ਕੁੱਲ 60,000 ਰੁਪਏ ਦਾ ਵਪਾਰ ਕੀਤਾ ਹੈ। ਜਿਵੇਂ ਹੀ ਮੈਨੂੰ ਇੰਨਾ ਨਫਾ ਹੋਇਆ ਤਾਂ ਮੇਰੇ ਮਨ ਵਿੱਚ ਵਿਚਾਰ ਆਇਆ ਕਿ ਮੈਂ ਜੋ ਫਾਇਦਾ ਹੋਇਆ ਹੈ ਉਹ ਗੁਰੂ ਦੇ ਲੇਖੇ ਲਾਵਾਂ, ਜਿਸ ਤੋਂ ਮੈਂ ਸੁੱਖਣਾ ਸੁੱਖੀ ਹੈ। ਮੈਂ ਤਾਂ ਜੀ ਉਹੀ ਦਸਵੰਧ ਦੀ ਭੇਟ ਲੈ ਕੇ ਆਇਆ ਹਾਂ। ਇਹ ਗੁਰੂ ਘਰ ਦੀ ਮਰਿਆਦਾ ਹੈ, ਇੱਥੇ ਕੋਈ ਵੀ ਆਵੇ ਹਮੇਸ਼ਾ ਉਸ ਦਾ ਸਤਿਕਾਰ ਹੁੰਦਾ, ਪਰ ਅਸੀਂ ਇਹ ਭੇਟਾ ਤੁਹਾਡੇ ਤੋਂ ਲੈ ਨਹੀਂ ਸਕਦੇ। ਤੁਹਾਡਾ ਦਸਵੰਧ ਇੱਥੇ ਕਬੂਲ ਨਹੀਂ, ਅਸੀਂ ਇਹ ਨਹੀਂ ਲੈ ਸਕਦੇ।
ਤਾਂ ਉਸ ਵਣਜਾਰੇ ਨੇ ਕਾਰਨ ਪੁੱਛਿਆ। ਗੁਰੂ ਜੀ ਕਹਿਣ ਲੱਗੇ ਕਿ ਭਾਈ, ਜਿਸ ਦਾ ਤੂੰ ਮੁਰੀਦ ਹੈ, ਇਹ ਭੇਟਾ ਜਾ ਕੇ ਉਸ ਨੂੰ ਦੇ। ਗੁਰੂ ਜੀ ਕਹਿਣ ਲੱਗੇ ਕਿ ਤੁਸੀਂ ਤਾਂ ਨਿਗਾਹੇ ਵਾਲੇ ਪੀਰ ਦੇ ਚੇਲੇ ਹੋ ਤੇ ਅਸੀਂ ਕਿਸੇ ਦਾ ਰਾਹ ਨਹੀਂ ਮਾਰਦੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਮੰਝ ਜੀ ਨੂੰ ਕਿਹਾ ਸੀ ਕਿ ਸਿੱਖੀ ਉੱਤੇ ਸਿੱਖੀ ਨਹੀਂ ਟਿਕ ਸਕਦੀ। ਇਸੇ ਤਰ੍ਹਾਂ ਗੁਰੂ ਜੀ ਨੇ ਉਹ ਦਸਵੰਧ ਲੈਣ ਤੋਂ ਇਨਕਾਰ ਕਰ ਦਿੱਤਾ। ਫਿਰ ਉਹ ਵਣਜਾਰਾ ਕਹਿਣ ਲੱਗਾ, ਦੇਖੋ ਜੀ, ਮੈਂ ਤੁਹਾਨੂੰ ਆਪਣੀ ਪਿਛਲੀ ਗੱਲ ਸੁਣਾਈ ਹੈ ਕਿ ਪਹਿਲਾਂ ਮੈਂ ਨਿਗਾਹੇ ਵਾਲੇ ਪੀਰ ਦਾ ਚੇਲਾ ਸੀ, ਪਰ ਹੁਣ ਮੈਂ ਸੁੱਖਣਾ ਗੁਰੂ ਘਰ ਤੋਂ ਪਾਈ ਹੈ। ਹੁਣ ਮੈਂ ਤੁਹਾਡਾ ਸਿੱਖ ਬਣ ਗਿਆ ਹਾਂ। ਅੱਜ ਤੋਂ ਬਾਅਦ ਮੈਂ ਨਹੀਂ ਜਾਣਦਾ ਕਿ ਮੈਂ ਨਿਗਾਹੇ ਵਾਲੇ ਪੀਰ ਨੂੰ ਮੰਨਦਾ ਵੀ ਸੀ ਜਾਂ ਨਹੀਂ। ਉਹ ਮੇਰੇ ਪਿਛਲੇ ਕਰਮ ਨੇ, ਮੈਨੂੰ ਰਸਤਾ ਦਿਖਾਓ, ਮੈਨੂੰ ਬਖਸ਼ ਲਓ ਤੇ ਪਿਛਲੇ ਔਗਣ ਮਾਫ ਕਰ ਦਿਓ। ਜਿਵੇਂ ਭਾਈ ਮੰਝ ਜੀ ਨੇ ਕਿਹਾ ਸੀ, ਮੈਨੂੰ ਵੀ ਉਸੇ ਤਰ੍ਹਾਂ ਸਿੱਖੀ ਦੇ ਦਿਓ। ਸਾਧ ਸੰਗਤ ਜੀ, ਭਾਈ ਮੰਝ ਜੀ ਨੇ ਜਦੋਂ ਸਿੱਖੀ ਮੰਗੀ ਤਾਂ ਗੁਰੂ ਜੀ ਨੇ ਕਿਹਾ ਸੀ, ਘਰ ਜਾ ਕੇ ਪਹਿਲਾਂ ਆਪਣਾ ਪੀਰਖਾਨਾ ਢਾਹ ਦਿਓ। ਗੁਰੂ ਜੀ ਨੇ ਕਿਹਾ ਸੀ ਕਿ ਪੀਰ ਗੁੱਸਾ ਵੀ ਕਰੇਗਾ, ਨੁਕਸਾਨ ਵੀ ਹੋਵੇਗਾ। ਉਸੇ ਤਰ੍ਹਾਂ ਹੀ ਹੋਇਆ। ਭਾਈ ਮੰਝ ਜੀ ਦੀਆਂ ਮੱਝਾਂ ਗਾਵਾਂ ਵੀ ਮਰ ਗਈਆਂ, ਪਰ ਉਹਨਾਂ ਨੇ ਸਿਦਕ ਨਹੀਂ ਛੱਡਿਆ। ਸਾਧ ਸੰਗਤ ਜੀ, ਪੀਰ ਖੁਸ਼ ਵੀ ਬਹੁਤ ਜਲਦੀ ਹੁੰਦੇ ਨੇ, ਪਰ ਜੇ ਇਹਨਾਂ ਨੂੰ ਮੰਨਣਾ ਛੱਡ ਦਈਏ ਤਾਂ ਨਾਰਾਜ਼ ਵੀ ਬਹੁਤ ਜਲਦੀ ਹੁੰਦੇ ਨੇ। ਪਰ ਗੁਰੂ ਇੱਕ ਅਜਿਹਾ ਹੈ ਜਿਸ ਨੂੰ ਜੇ ਮੰਨਣੋਂ ਵੀ ਹਟ ਜਾਈਏ ਤਾਂ ਉਹ ਕਦੇ ਵੀ ਦੁੱਖ ਨਹੀਂ ਦਿੰਦਾ। ਗੁਰੂ ਕਦੇ ਨਹੀਂ ਕਹਿੰਦਾ ਕਿ ਮੇਰੀ ਪੂਜਾ ਕਰੋ। ਇਹੀ ਸੱਚੇ ਗੁਰੂ ਦਾ ਫਰਕ ਹੁੰਦਾ, ਕਿਉਂਕਿ ਉਸ ਦੇ ਅੰਦਰ ਭੁੱਖ ਨਹੀਂ ਹੁੰਦੀ। ਜਦੋਂ ਉਸ ਵਣਜਾਰੇ ਨੇ ਕਿਹਾ, ਗੁਰੂ ਜੀ ਮੈਨੂੰ ਬਖਸ਼ ਲਓ, ਤਾਂ ਸਾਹਿਬ ਸ੍ਰੀ Guru gobind singh ji ਉਸ ਨੂੰ ਕਹਿਣ ਲੱਗ ਪਏ ਕਿ ਭਾਈ, ਸਿੱਖੀ ਕਮਾਉਣੀ ਬਹੁਤ ਔਖੀ ਹੈ। ਉਸ ਵਣਜਾਰੇ ਨੇ ਹੱਥ ਜੋੜੇ ਤੇ ਕਹਿਣ ਲੱਗਾ, ਗੁਰੂ ਜੀ, ਮੈਂ ਤਾਂ ਇੱਥੇ ਸਿੱਖ ਬਣਨ ਲਈ ਆਇਆ ਹਾਂ, ਮੈਨੂੰ ਬਖਸ਼ ਲਓ। ਗੁਰੂ ਜੀ ਨੇ ਕਿਹਾ, ਸਭ ਤੋਂ ਪਹਿਲਾਂ ਤਾਂ ਭਾਈ ਕੇਸਾਂ ਤੋਂ ਬਿਨਾਂ ਸਿੱਖੀ ਨਹੀਂ ਹੋ ਸਕਦੀ ਤੇ ਤੁਹਾਨੂੰ ਗੁਰੂ ਘਰ ਤੇ ਭਰੋਸਾ ਵਿਸ਼ਵਾਸ ਰੱਖਣਾ ਪਏਗਾ। ਕੇਸਾਂ ਤੋਂ ਬਿਨਾਂ ਕਦੇ ਵੀ ਕੋਈ ਬੰਦਾ ਸਿੱਖ ਨਹੀਂ ਹੋ ਸਕਦਾ। ਕਵੀਰਾਜ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਗੁਰੂ ਨੂੰ ਦਾਨ ਦੇਣਾ ਸੌਖਾ ਹੈ, ਮੱਤ ਦੇਣੀ ਬਹੁਤ ਔਖੀ ਹੈ। ਸਾਧ ਸੰਗਤ ਜੀ, ਉਂਝ ਤਾਂ ਆਪਾਂ ਕਹਿੰਦੇ ਹਾਂ ਕਿ ਅਸੀਂ ਦਸਵੰਧ ਕੱਢ ਰਹੇ ਹਾਂ, ਪਰ ਜੇ ਕੋਈ ਸਾਨੂੰ ਨਿਤਨੇਮ ਕਰਨ ਨੂੰ ਕਹੇ ਜਾਂ ਫਿਰ ਕਹੇ ਕਿ ਭਾਈ ਗੁਰੂ ਦੇ ਸਿੱਖ ਸਜੋ, ਤਾਂ ਅਸੀਂ ਕਹਿ ਦਿੰਦੇ ਹਾਂ ਕਿ ਸਾਡਾ ਮਨ ਸਾਫ਼ ਹੈ, ਸਾਨੂੰ ਕੀ ਲੋੜ ਹੈ। ਗੁਰੂ ਜੀ ਕਹਿੰਦੇ ਨੇ ਕਿ ਭੇਟਾ ਦੇਣੀ ਬਹੁਤ ਸੌਖੀ ਹੈ, ਦਸਵੰਧ ਦੇਣਾ ਸੌਖਾ ਹੈ, ਪਰ ਗੁਰੂ ਦਾ ਸਿੱਖ ਬਣਨਾ ਬਹੁਤ ਔਖਾ ਹੈ। ਕੇਸ ਵੀ ਰੱਖਣੇ ਪੈਂਦੇ ਨੇ, ਦਾੜ੍ਹਾ ਵੀ ਪ੍ਰਕਾਸ਼ ਕਰਨਾ ਪੈਂਦਾ ਹੈ।
ਗੁਰੂ ਜੀ ਕਹਿੰਦੇ ਨੇ ਕਿ ਸਿੱਖੀ ਵਿੱਚ ਸਿਦਕ ਵੀ ਹੈ, ਸਿੱਖੀ ਵਿੱਚ ਭਰੋਸਾ ਵੀ ਹੈ ਤੇ ਗੁਰੂ ਉੱਪਰ ਵਿਸ਼ਵਾਸ ਵੀ ਹੈ। ਭਰੋਸਾ ਦੁੱਖਾਂ ਨੂੰ ਨਸ਼ਟ ਕਰਦਾ ਹੈ, ਬੇਸਿਦਕੀ ਘਰਾਂ ਨੂੰ ਉਜਾੜ ਦਿੰਦੀ ਹੈ। ਜੀ ਕਹਿੰਦੇ ਨੇ ਕਿ ਇੱਕੋ ਦਾਤੇ ਤੋਂ ਮੰਗਣਾ ਚਾਹੀਦਾ, ਦੋ ਬੇੜੀਆਂ ਵਿੱਚ ਪੈਰ ਨਹੀਂ ਰੱਖਣੇ ਚਾਹੀਦੇ। ਉਸ ਦਿਨ ਮਹਾਰਾਜ ਨੇ ਸੋਹਣੇ ਵਾਕ ਸੁਣਾਏ ਤੇ ਸਭ ਨੂੰ ਰਹਿਤ ਮਰਿਆਦਾ ਦੱਸੀ। ਉਸ ਦਿਨ ਉਸ ਵਣਜਾਰੇ ਦੇ ਮਨ ਵਿੱਚ ਸਿਦਕ ਵਸ ਗਿਆ ਤੇ ਉਹ ਅੰਮ੍ਰਿਤ ਛਕ ਕੇ ਗੁਰੂ ਦਾ ਸਿੰਘ ਸਜ ਗਿਆ। ਉਸ ਦੇ ਮਨ ਵਿੱਚ ਇੰਨੀ ਜ਼ਿਆਦਾ ਸਰਧਾ ਆ ਗਈ ਕਿ ਉਹ ਗੁਰੂ ਜੀ ਦੇ ਕੋਲ ਸ੍ਰੀ ਅਨੰਦਪੁਰ ਸਾਹਿਬ ਹੀ ਰਹਿਣ ਲੱਗ ਪਿਆ। ਉਸ ਸਮੇਂ ਸਾਧ ਸੰਗਤ ਜੀ, ਸ੍ਰੀ ਅਨੰਦਪੁਰ ਸਾਹਿਬ ਤੋਂ ਜੋ ਜੋ ਲੰਘਿਆ, ਉਹ ਗੁਰੂ ਦਾ ਸਿੱਖ ਹੋ ਗਿਆ। ਫਿਰ ਨਾ ਉਸ ਨੂੰ ਕਿਸੇ ਬਾਦਸ਼ਾਹੀ ਦੀ ਭੁੱਖ ਹੈ, ਨਾ ਹੀ ਕਿਸੇ ਕੁਰਸੀ ਦੀ ਭੁੱਖ ਹੈ, ਨਾ ਹੀ ਉਸ ਨੂੰ ਤਖਤ ਚਾਹੀਦੇ ਨੇ। ਉਸ ਨੂੰ ਤਾਂ ਬਸ ਗੁਰੂ ਹੀ ਚਾਹੀਦਾ। ਫਿਰ ਉਹ ਵਣਜਾਰਾ ਸ੍ਰੀ ਅਨੰਦਪੁਰ ਸਾਹਿਬ ਆਉਂਦਾ ਤੇ ਕਈ ਕਈ ਦਿਨ ਰਹਿੰਦਾ ਤੇ ਉਸ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਸਿੱਖ ਵੀ ਆਉਂਦੇ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦੇ। ਜਦੋਂ ਉਹ ਗੁਰੂ ਦਾ ਸਿੰਘ ਸਜਿਆ, ਫਿਰ ਉਸ ਦਾ 2000 ਸਵੀਕਾਰ ਹੋਇਆ। ਸਿੱਖ ਧਰਮ ਦੇ ਵਿੱਚ ਚਾਰ ਕੁਰਹਿਤਾਂ ਨੇ। ਪਹਿਲੀ ਹੈ ਕੁੱਠਾ ਖਾਣਾ, ਦੂਜਾ ਕੇਸ ਕਤਲ ਕਰਾਉਣੇ, ਤੰਬਾਕੂ ਦਾ ਸੇਵਨ ਕਰਨਾ ਜਾਂ ਕੋਈ ਹੋਰ ਨਸ਼ਾ ਕਰਨਾ, ਪਰ ਪੁਰਸ਼ ਜਾਂ ਇਸਤਰੀ ਦਾ ਗਾਮੀ ਹੋਣਾ, ਇਹ ਵੀ ਇੱਕ ਬੱਜਰ ਕੁਰਹਿਤ ਹੈ। ਇਸ ਤਰ੍ਹਾਂ ਹੀ ਇਸਲਾਮ ਧਰਮ ਦੇ ਵਿੱਚ ਵੀ ਕਈ ਗੁਨਾਹ ਮੰਨੇ ਜਾਂਦੇ ਨੇ। ਪਹਿਲੇ ਨੰਬਰ ਤੇ ਹੈ ਕੁਫਰ, ਰੱਬ ਨੂੰ ਨਾ ਮੰਨਣਾ। ਇਸਲਾਮ ਧਰਮ ਇਹ ਕਹਿੰਦਾ ਹੈ ਕਿ ਜੋ ਅੱਲਾ ਨੂੰ ਨਹੀਂ ਮੰਨਦਾ, ਉਹ ਪਾਪੀ ਹੈ, ਦੁਸ਼ਟ ਹੈ। ਦੂਜੀ ਗੱਲ ਹੈ ਸਿਰਕ, ਭਾਵ ਰੱਬ ਦੀ ਸ਼ਰੀਕੀ ਧਾਰਨ ਕਰਨੀ। ਤੀਜਾ ਗੁਨਾਹ ਇਹ ਹੈ ਕਿ ਆਪਣੇ ਆਪ ਨੂੰ ਰੱਬ ਸਮਝ ਕੇ ਲੋਕਾਂ ਤੋਂ ਪੂਜਾ ਕਰਵਾਉਣੀ। ਚੌਥਾ ਗੁਨਾਹ ਹੈ ਬਿਦਅਤ। ਇਸ ਦੇ ਵਿੱਚ ਆਉਂਦਾ ਹੈ ਕਬਰਾਂ ਦੀ ਪੂਜਾ, ਕਬਰਾਂ ਤੇ ਨਮਾਜ਼ ਪੜ੍ਹਨੀ ਤੇ ਕਬਰਾਂ ਤੇ ਦੀਵੇ ਜਗਾਉਣੇ। ਇਸ ਨੂੰ ਇਸਲਾਮ ਧਰਮ ਦੇ ਵਿੱਚ ਵੱਡਾ ਗੁਨਾਹ ਮੰਨਿਆ ਜਾਂਦਾ ਹੈ। ਸਾਧ ਸੰਗਤ ਜੀ, ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਦੇ ਵਿੱਚ ਭਾਈ ਆਕਲ ਜੀ ਆਏ। ਉਹ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਇੱਕ ਗੱਲ ਕਰਨੀ ਹੈ। ਤਾਂ ਗੁਰੂ ਜੀ ਨੇ ਕਿਹਾ ਕਿ ਕਰੋ। ਤਾਂ ਉਸਨੇ ਕਿਹਾ ਕਿ ਗੁਰੂ ਜੀ, ਜਿੱਥੇ ਕੁੜੀ ਦਾ ਰਿਸ਼ਤਾ ਕੀਤਾ ਹੈ, ਉਹ ਲੋਕ ਕਬਰਾਂ ਨੂੰ ਮੰਨਣ ਵਾਲੇ ਨੇ। ਸਾਨੂੰ ਬਾਅਦ ਵਿੱਚ ਪਤਾ ਲੱਗਿਆ। ਮਹਾਰਾਜ, ਸਾਰੀ ਗੱਲ ਹੋ ਚੁੱਕੀ ਹੈ, ਹੁਣ ਕੀ ਕਰੀਏ?
ਗੁਰੂ ਜੀ ਨੇ ਕਿਹਾ ਕਿ ਜੇ ਤੁਸੀਂ ਆਪਣੀ ਧੀ ਨੂੰ ਗੁਰੂ ਜੀ ਬਾਰੇ, ਸਾਖੀਆਂ ਬਾਰੇ ਦੱਸਿਆ ਹੋਏਗਾ, ਉਹ ਜਿੱਥੇ ਵੀ ਜਾਵੇਗੀ ਡੋਲੇਗੀ ਨਹੀਂ। ਜੋ ਹੁੰਦਾ ਹੈ ਹੋਣ ਦਿਓ, ਸਮਾਂ ਪਾ ਕੇ ਆਪੇ ਸਭ ਕੁਝ ਠੀਕ ਹੋ ਜਾਵੇਗਾ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਗੱਦੀ ਤੇ ਸਜੇ ਤੇ ਉਧਰੋਂ ਉਸ ਲੜਕੀ ਦਾ ਵਿਆਹ ਹੋ ਗਿਆ। ਉਸ ਦੀ ਡੋਲੀ ਲੰਘ ਰਹੀ ਸੀ ਤੇ ਉਸ ਕੁੜੀ ਦਾ ਗੁਰੂ ਘਰ ਤੇ ਬੜਾ ਵਿਸ਼ਵਾਸ ਸੀ। ਉਹ ਕਹਿਣ ਲੱਗੀ ਕਿ ਇੱਥੇ ਛੇਵੇਂ ਪਾਤਸ਼ਾਹ ਜੀ ਨੇ ਦੀਵਾਨ ਸਜਾਇਆ ਹੋਇਆ ਹੈ। ਉਸਨੇ ਡੋਲੀ ਚੱਕਣ ਵਾਲੇ ਕਹਾਰਾਂ ਨੂੰ ਲਾਲਚ ਦਿੱਤਾ ਤੇ ਕਿਹਾ, ਮੇਰੇ ਤੋਂ ਇੱਕ ਸੋਨੇ ਦਾ ਕੰਗਣ ਲੈ ਲਓ ਤੇ ਇਹ ਪਾਲਕੀ ਥੋੜ੍ਹੇ ਟਾਈਮ ਲਈ ਇੱਥੇ ਰੋਕ ਦਿਓ। ਕੁਹਾਰ ਲਾਲਚ ਵਿੱਚ ਆ ਗਏ, ਕਹਿਣ ਲੱਗੇ, ਕੋਈ ਗੱਲ ਨਹੀਂ। ਛੇਵੇਂ ਪਾਤਸ਼ਾਹ ਜੀ ਉਦੋਂ ਟਰੋਲੀ ਪਿੰਡ ਵਿੱਚ ਠਹਿਰੇ ਹੋਏ ਸੀ ਤੇ ਸ਼ਾਮ ਦਾ ਵੇਲਾ ਸੀ। ਉਸ ਸਮੇਂ ਉਹ ਲੜਕੀ ਕਹਿਣ ਲੱਗੀ ਕਿ ਮੈਂ ਦੀਵਾਨ ਵਿੱਚ ਜਾਵਾਂਗੀ, ਜੇ ਲੇਟ ਵੀ ਹੋ ਗਈ ਕੋਈ ਗੱਲ ਨਹੀਂ, ਮੈਂ ਅੰਮ੍ਰਿਤ ਵੇਲੇ ਦੇ ਦੀਵਾਨ ਵੀ ਸੁਣਨਾ ਚਾਹੁੰਦੀ ਹਾਂ। ਫਿਰ ਕੁਹਾਰਾਂ ਨੇ ਮਨ੍ਹਾ ਕਰ ਦਿੱਤਾ। ਉਹ ਕਹਿਣ ਲੱਗੇ ਕਿ ਇੱਥੇ ਜੰਗਲ ਹੈ, ਇੱਥੇ ਸਾਰੀ ਰਾਤ ਨਹੀਂ ਰੁਕ ਸਕਦੇ, ਇਹ ਖਤਰੇ ਤੋਂ ਖਾਲੀ ਨਹੀਂ। ਫਿਰ ਉਸ ਲੜਕੀ ਨੇ ਆਪਣਾ ਦੂਜਾ ਕੰਗਣ ਵੀ ਉਤਾਰ ਕੇ ਦੇ ਦਿੱਤਾ। ਉਸਨੇ ਕਿਹਾ ਕਿ ਮੈਂ ਆਪਣੇ ਗੁਰੂ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ, ਜੇ ਮੈਂ ਲੇਟ ਹੋ ਜਾਣਾ ਇਤਰਾਜ਼ ਨਾ ਕਰਨਾ। ਸਾਧ ਸੰਗਤ ਜੀ, ਉਹਨਾਂ ਦਾ ਲਾਲਚ ਵਿੱਚ ਆਉਣਾ ਸੁਭਾਵਿਕ ਸੀ, ਕਿਉਂਕਿ ਉਹ ਮੋਢਿਆਂ ਤੇ ਡੋਲੀ ਚੁੱਕਣ ਵਾਲੇ ਗਰੀਬ ਸੀ। ਉਸ ਲੜਕੀ ਨੇ ਆਪਣੇ ਸਾਰੇ ਗਹਿਣੇ ਉਤਾਰੇ ਤੇ ਕੁਹਾਰਾਂ ਨੂੰ ਦੇ ਦਿੱਤੇ। ਉਹ ਲੜਕੀ ਜਾ ਕੇ ਦੀਵਾਨ ਵਿੱਚ ਬੈਠ ਗਈ ਤੇ ਫਿਰ ਉਸ ਦੀ ਗੁਰੂ ਨਾਲ ਐਸੀ ਲਿਵ ਲੱਗੀ ਕਿ ਅੰਮ੍ਰਿਤ ਵੇਲਾ ਵੀ ਹੋ ਗਿਆ। ਫਿਰ ਸਾਰੇ ਜਾਣੇ ਉਸ ਦੇ ਪਿੱਛੇ ਪਿੱਛੇ ਉਸ ਨੂੰ ਲੱਭਦੇ ਆਏ ਕਿ ਦੁਲਹਨ ਕਿੱਥੇ ਚਲੀ ਗਈ ਹੈ। ਸਭ ਨੇ ਦੇਖਿਆ ਕਿ ਉਹ ਡੋਲੀ ਵਿੱਚ ਨਹੀਂ ਹੈ। ਉਸ ਦਾ ਘਰ ਵਾਲਾ ਵੀ ਉਸ ਨੂੰ ਲੱਭਦਾ ਲੱਭਦਾ ਉਸ ਦੇ ਪਿੱਛੇ ਆ ਗਿਆ। ਜਿਵੇਂ ਹੀ ਉਸ ਦਾ ਘਰ ਵਾਲਾ ਗੁਰੂ ਜੀ ਕੇ ਦੀਵਾਨ ਵਿੱਚ ਪਹੁੰਚਿਆ ਤਾਂ ਉਸਨੇ ਦੇਖਿਆ ਉਸ ਦੀ ਘਰਵਾਲੀ ਅੱਖਾਂ ਬੰਦ ਕਰੀ ਬੈਠੀ ਸੀ। ਜਿਵੇਂ ਹੀ ਉਹ ਕੋਲ ਜਾ ਕੇ ਬੈਠਾ ਤਾਂ ਉਸ ਲੜਕੀ ਦੀ ਅੱਖ ਖੁੱਲ੍ਹੀ। ਕਹਿਣ ਲੱਗੀ, ਸਵਾਮੀ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਇੱਥੇ ਬੈਠੀ ਨੂੰ ਮੈਨੂੰ ਸਮੇਂ ਦਾ ਪਤਾ ਨਹੀਂ ਲੱਗਿਆ। ਮੈਂ ਤਾਂ ਗੁਰੂ ਦੇ ਦਰਸ਼ਨ ਕਰਨਾ ਚਾਹੁੰਦੀ ਸੀ। ਉਸ ਸਮੇਂ ਉਸਦੇ ਘਰ ਵਾਲੇ ਨੇ ਜਵਾਬ ਦਿੱਤਾ, ਕੋਈ ਗੱਲ ਨਹੀਂ, ਤੂੰ ਰੁਕ, ਮੈਂ ਵੀ ਗੁਰੂ ਦੇ ਬਚਨ ਸੁਣਨਾ ਚਾਹੁੰਦਾ ਹਾਂ।
ਉਹਨਾਂ ਦੋਹਾਂ ਜੀਆਂ ਨੇ ਗੁਰੂ ਜੀ ਦੇ ਬਚਨ ਸੁਣੇ ਤੇ ਗੁਰੂ ਜੀ ਦੇ ਕੋਲ ਜਾ ਕੇ ਕਿਹਾ ਕਿ ਗੁਰੂ ਜੀ, ਸਾਡੇ ਤੇ ਵੀ ਕਿਰਪਾ ਕਰੋ। ਉਸ ਸਮੇਂ ਮਹਾਰਾਜ ਜੀ ਨੇ ਉਹਨਾਂ ਨੂੰ ਮੂਲ ਮੰਤਰ ਦਿੱਤਾ ਤੇ ਕਿਹਾ, ਇਸ ਤੋਂ ਵੱਡਾ ਮੰਤਰ ਤਾਂ ਕੀ ਹੋ ਸਕਦਾ ਹੈ? ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਮੂਲ ਮੰਤਰ ਦਾ ਪਾਠ ਕਰਨਾ ਨਾ ਛੱਡਿਓ। ਜਿਵੇਂ ਹੀ ਉਹ ਘਰ ਪਹੁੰਚੇ ਤਾਂ ਉਹਨਾਂ ਦੇ ਘਰ ਪੀਰਖਾਨਾ ਬਣਿਆ ਹੋਇਆ ਸੀ ਤੇ ਉਹਨਾਂ ਦੇ ਘਰ ਵਾਲੇ ਕਹਿਣ ਲੱਗੇ ਕਿ ਨਵੀਂ ਦੁਲਹਨ ਸਭ ਤੋਂ ਪਹਿਲਾਂ ਪੀਰ ਨੂੰ ਮੱਥਾ ਟੇਕੇ। ਫਿਰ ਉਸ ਦਾ ਘਰ ਵਾਲਾ ਕਹਿਣ ਲੱਗਾ ਕਿ ਨਹੀਂ, ਮੈਂ ਸਭ ਤੋਂ ਪਹਿਲਾਂ ਉਹ ਬਣਿਆ ਹੋਇਆ ਪੀਰਖਾਨਾ ਢਾਵਾਂਗਾ। ਹੁਣ ਮੈਂ ਇੱਕ ਗੁਰੂ ਦਾ ਸਿੱਖ ਹੋ ਗਿਆ ਹਾਂ ਤੇ ਹੁਣ ਮੈਂ ਉਸੇ ਨੂੰ ਹੀ ਮੰਨਾਂਗਾ। ਉਸਨੇ ਪੀਰਖਾਨਾ ਢਾਹ ਦਿੱਤਾ ਤੇ ਆਪਣੇ ਘਰ ਵਾਲੀ ਦਾ ਧੰਨਵਾਦ ਕੀਤਾ ਕਿ ਤੂੰ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਕਿਹਾ ਜਾਂਦਾ ਹੈ ਕਈ ਇਤਿਹਾਸਕਾਰਾਂ ਦੁਆਰਾ ਕਿ ਫਿਰ ਉਸਦੇ ਸਾਰੇ ਘਰ ਦੇ ਜੀ ਸਿੱਖ ਬਣ ਗਏ। ਫਿਰ ਕਿਹਾ ਜਾਂਦਾ ਹੈ ਕਿ ਇਹ ਭਾਈ ਸਾਧੂ ਜੀ ਸੀ ਜਿਨ੍ਹਾਂ ਦੇ ਘਰ ਵਿੱਚ ਫਿਰ ਭਾਈ ਰੂਪਾ ਜੀ ਪੈਦਾ ਹੋਏ। ਸਾਧ ਸੰਗਤ ਜੀ, ਇਸ ਤਰ੍ਹਾਂ ਹੋਰ ਵੀ ਕਈ ਸਿੱਖ ਸੀ ਜੋ ਕਿ ਸਿੱਖ ਬਣਨ ਤੋਂ ਪਹਿਲਾਂ ਪੀਰ ਦੇ ਚੇਲੇ ਸੀ, ਫਿਰ ਸਮਾਂ ਪਾ ਕੇ ਸਿੱਖ ਬਣ ਗਏ ਤੇ ਉਹਨਾਂ ਨੇ ਸਿੱਖੀ ਨਿਭਾਈ, ਜਿਵੇਂ ਕਿ ਭਾਈ ਮੰਝ ਜੀ, ਹੋਰ ਵੀ ਕਿੰਨੇ ਹੀ ਸਿੱਖ। ਇਹ ਵੀ ਕਿਹਾ ਜਾਂਦਾ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਜੋ ਵੀ ਸ਼ਹਾਦਤ ਹੋਈ, ਉਸ ਦੇ ਵਿੱਚ ਪੀਰਾਂ ਨੂੰ ਮੰਨਣ ਵਾਲਿਆਂ ਦਾ ਬਹੁਤ ਵੱਡਾ ਹੱਥ ਹੈ, ਕਿਉਂਕਿ ਉਹ ਨਹੀਂ ਸੀ ਚਾਹੁੰਦੇ ਕਿ ਉਹਨਾਂ ਦੀਆਂ ਕਬਰਾਂ ਢਹਿਣ, ਕਿਉਂਕਿ ਮਹਾਰਾਜ ਉਹਨਾਂ ਨੂੰ ਸਿੱਖੀ ਨਾਲ ਜੋੜ ਰਹੇ ਸੀ, ਪਰ ਉਹ ਸਾਰੇ ਨਾਖੁਸ਼ ਸੀ, ਜਿਸ ਕਰਕੇ ਉਹਨਾਂ ਨੇ ਜਹਾਂਗੀਰ ਦੇ ਕੰਨ ਭਰੇ। ਗੁਰੂ ਜੀ ਦੀ ਸ਼ਹੀਦੀ ਦੇ ਬੜੇ ਕਾਰਨ ਨੇ, ਉਹਨਾਂ ਦੇ ਵਿੱਚੋਂ ਇੱਕ ਕਾਰਨ ਹੈ ਕਬਰਾਂ ਨੂੰ ਮੰਨਣ ਵਾਲੇ। ਸਾਧ ਸੰਗਤ ਜੀ, ਅੱਜ ਦੀ ਇਸ ਸਾਖੀ ਵਿੱਚ ਸਾਨੂੰ ਸਿੱਖਣ ਨੂੰ ਮਿਲਿਆ ਕਿ ਸਾਨੂੰ ਇੱਕ ਗੁਰੂ ਦੇ ਸਿੱਖ ਬਣ ਕੇ ਰਹਿਣਾ ਚਾਹੀਦਾ ਹੈ ਤੇ ਨਾਲ ਹੀ ਅਸੀਂ ਇਹ ਵੀ ਸਰਵਣ ਕੀਤਾ ਕਿ ਕਿਉਂ ਗੁਰੂ ਜੀ ਨੇ ਦਸਵੰਧ ਲੈਣ ਤੋਂ ਇਨਕਾਰ ਕਰ ਦਿੱਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਜੇ ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।